ਜਦੋਂ ਸੂਬੇ ਦੀ ਕਚਹਿਰੀ ਵਿੱਚ ਤੀਸਰੇ ਦਿਨ ਲਿਜਾਇਆ ਜਾਂਦਾ ਹੈ, 13 ਪੋਹ ਵਾਲੇ ਦਿਨ, ਫਿਰ ਉਹੀ ਡਰਾਵੇ, ਧਮਕੀਆਂ, ਲਾਲਚ ਤੇ ਮੁਸਲਮਾਨ ਬਣਨ ਦੀਆਂ ਗੱਲਾਂ ਹੁੰਦੀਆਂ ਨੇ। ਪਰ ਸਾਹਿਬਜ਼ਾਦੇ ਆਪਣੇ ਨਿਸ਼ਚੇ ਉੱਤੇ, ਧਰਮ ਉੱਤੇ ਅਡੋਲ ਟਿਕੇ ਹੋਏ ਨੇ, ਬਿਨਾਂ ਕਿਸੇ ਖੌਫ ਤੋਂ, ਬਿਨਾਂ ਕਿਸੇ ਲਾਲਚ ਤੋਂ। ਤੇ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਹੈ ਵੀ ਦਰਖਤ ਦੇ ਨਾਲ ਬੰਨ੍ਹ ਕੇ ਦੋਵਾਂ ਸਾਹਿਬਜ਼ਾਦਿਆਂ ਨੂੰ ਕੱਪੜੇ ਉਤਾਰ ਕੇ ਸ਼ਮਕਾਂ ਮਾਰੀਆਂ ਗਈਆਂ ਨੇ, ਸੋਟੀਆਂ ਮਾਰੀਆਂ ਗਈਆਂ ਨੇ, ਤਸੀਹੇ ਦਿੱਤੇ ਗਏ ਨੇ, ਕਿਤੇ ਹੱਥ ਪੈਰ ਬੰਨ੍ਹ ਕੇ ਦੂਰੋਂ ਗਲੇਲਾਂ ਦੇ ਨਾਲ ਪੱਥਰ ਮਾਰੇ ਗਏ ਨੇ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਅੱਖ ਵੀ ਜ਼ਖਮੀ ਹੁੰਦੀ ਹੈ। ਅਖੀਰ ਉਹ ਵੇਲਾ ਆ ਹੀ ਜਾਂਦਾ ਹੈ ਜਦੋਂ ਨੀਹਾਂ ਵਿੱਚ ਚਿਣਨਾ ਹੈ ਤੇ ਜਲਾਦਾਂ ਨੂੰ ਲੱਭਿਆ ਜਾਂਦਾ ਵੀ ਕਿਹੜਾ ਜਲਾਦ ਨੀਹਾਂ ਵਿੱਚ ਮਿਸਤਰੀ ਚਿਣੇਗਾ। ਵਜੀਦੇ ਨੇ ਹੁਕਮ ਦੇ ਕੇ ਨੀਹਾਂ ਵਿੱਚ ਚਿਣ ਕੇ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ ਨੇ। ਇਹ ਖਬਰ ਸੁਣਦਿਆਂ ਹੀ ਮਾਤਾ ਗੁਜਰ ਕੌਰ ਜੀ ਘਬਰਾਏ ਨਹੀਂ ਹਨ, ਰੋਏ ਨਹੀਂ ਹਨ। ਕਈ ਪੁੱਠੀ ਮੱਤ ਵਾਲੇ ਇਤਿਹਾਸਕਾਰ ਦੱਸ ਦਿੰਦੇ ਨੇ, ਮਾਤਾ ਜੀ ਬੜੇ ਪਰੇਸ਼ਾਨ ਹੋਏ, ਉਹਨਾਂ ਨੇ ਬੁਰਜ ਵਿੱਚੋਂ ਛਾਲ ਮਾਰ ਦਿੱਤੀ। ਇਸ ਤਰ੍ਹਾਂ ਦੀਆਂ ਬੇਫਜ਼ੂਲ ਗੱਲਾਂ ਤੇ ਇਤਿਹਾਸ ਜਿਹੜਾ ਹੈ, ਇਹ ਵਾਧੂ ਜੋੜਿਆ ਜਾਂਦਾ ਕਈ ਅਖੌਤੀ।